ਮੰਤਰੀ ਸਾਹਿਬ ਨੇ ਅੱਜ ਇੱਕ ਬਹੁਤ ਹੀ ਅੱਛਾ ਉਪਰਾਲਾ, ਜਿਹੜਾ ਕਿ ਸਾਡੇ ਗੁਰੂਆਂ ਵੱਲੋਂ ਸਾਨੂੰ ਗੁਰਮੰਤਰ ਦਿੱਤਾ ਗਿਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਉਹਨਾਂ ਨੇ ਮਿਸ਼ਨ ਜਿਹੜਾ ਚੜ੍ਹਦੀ ਕਲਾ ਸ਼ੁਰੂ ਕੀਤਾ ਹੈਗਾ। ਉਹਦੇ ਵਾਸਤੇ ਮੈਂ ਜਿਹੜੇ ਪੰਜਾਬੀਆਂ ਨੇ ਹੁਣ ਤੱਕ, ਚਾਹੇ ਉਹ ਧਾਰਮਿਕ ਗੁਰਦੁਆਰਾ ਸਾਹਿਬਾਨ, ਮੰਦਰ ਔਰ ਮਸਜਿਦ ਜਾਂ ਜਿੰਨੇ ਵੀ ਹੋਰ ਜਿਹੜੇ ਧਾਰਮਿਕ ਡੇਰਿਆਂ ਵਾਲੇ ਬਾਬੇ ਸੀ, ਉਹਨਾਂ ਨੇ ਲੰਗਰ ਲਾ ਕੇ ਲੋਕਾਂ ਨੂੰ, ਮਤਲਬ ਪੰਜਾਬੀਆਂ ਨੂੰ ਕਿਸੇ ਨੂੰ ਭੁੱਖਾ ਨਹੀਂ ਸੌਣ ਦਿੱਤਾ। ਔਰ ਬਹੁਤ ਸਾਰੇ ਜਿਹੜੇ ਸਾਡੇ ਦਾਨੀ ਸੱਜਣ ਹੈ, NGOs ਹੈ, ਉਹਨਾਂ ਨੇ ਅੱਗੇ ਆ ਕੇ ਲੋਕਾਂ ਦਾ ਸਾਜੋ ਸਮਾਨ, ਉਹਨਾਂ ਨੂੰ ਸਮਾਨ ਵੀ ਦੇ ਰਹੇ ਆ, ਮੰਜੇ ਬਿਸਤਰੇ ਤੋਂ ਲੈ ਕੇ ਉਹਨਾਂ ਦੇ ਰਹਿਣ ਦਾ, ਲੰਗਰ ਦਾ, ਔਰ ਉਹਨਾਂ ਦੇ ਵਾਸਤੇ ਜਿਹੜੀ ਹਰ ਸੁਵਿਧਾ ਜਿਹੜੀ ਹੈਗੀ ਆ, ਪੀਣ ਵਾਲੇ ਸਾਫ਼ ਪਾਣੀ ਦੀਆਂ ਬੋਤਲਾਂ, ਮੱਛਰਾਂ ਤੋਂ ਬਚਾਅ ਦੇ ਸਾਰੇ ਸਾਧਨ, ਚਾਹੇ ਮੋਸਕੀਟੋ ਰਿਪੈਲੈਂਟਸ ਹੋਣ, ਮੱਛਰਦਾਨੀਆਂ ਹੋਣ, ਉਹ ਸਾਰਾ ਦੇ ਰਹੇ ਆ। ਇਹ ਜਿਹੜਾ ਹੁਣ ਮਿਸ਼ਨ ਹੈ, ਇਹ ਜਿਸ ਤਰ੍ਹਾਂ ਕਹਿੰਦੇ ਨੇ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਨਵੀਆਂ ਮੁਹਿੰਮਾਂ, ਇਹ ਬਹੁਤ ਸਾਰੀਆਂ ਮੁਸ਼ਕਲਾਂ ਪੰਜਾਬ 'ਤੇ ਆਈਆਂ ਬੜੇ ਆਦੀ ਸਮੇਂ ਤੋਂ, ਬਹੁਤ ਦੇਰ ਤੋਂ, ਚਾਹੇ ਆਜ਼ਾਦੀ ਦੀ ਲੜਾਈ ਤੋਂ ਪਹਿਲਾਂ, ਉਸ ਤੋਂ ਬਾਅਦ, ਆਜ਼ਾਦੀ ਦੀ ਲੜਾਈ ਵੇਲੇ, ਤੇ ਉਹਦੇ ਵਿੱਚ ਪੰਜਾਬ ਜਦੋਂ ਵੀ ਕਿਸੇ ਵੇਲੇ ਮੁਸ਼ਕਲ ਦੇ ਵਿੱਚ ਫਸਿਆ ਤਾਂ ਉਹਦੇ ਵਿੱਚ ਪਹਿਲਾਂ ਨਾਲੋਂ ਸਟਰੋਂਗ ਹੋ ਉੱਭਰਿਆ। ਤੇ ਮੈਂ ਉਮੀਦ ਕਰਦਾ ਕਿ ਜਿਹੜੇ ਸਾਰੇ ਜਿੰਨੇ ਵੀ ਉਚੇਚੇ ਤੌਰ 'ਤੇ ਪੰਜਾਬੀ, ਸਾਰੇ ਦੇਸ਼ ਵਾਸੀ ਔਰ ਖਾਸ ਕਰਕੇ ਨਾਨਕ ਨਾਮ ਲੇਵਾ ਸੰਗਤ, ਜਿਹੜਿਆਂ ਦੀ ਗਿਣਤੀ ਕਿ ਘੱਟੋ ਘੱਟ ਵੀ 18-20 ਕਰੋੜ ਆ, ਜਿਹਨੂੰ ਸਾਰੇ ਧਰਮਾਂ ਦੇ ਲੋਕ ਮੰਨਦੇ ਆ, ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਇਸ ਵੇਲੇ ਜਿਹੜਾ ਹੈਗਾ ਉਹ ਪੰਜਾਬੀ ਜਿਹੜੇ ਮਸ਼ਹੂਰ ਹੈਗੇ ਆ ਕਿ ਦੁਨੀਆ ਦੇ ਵਿੱਚ ਕਿਤੇ ਵੀ ਮੁਸੀਬਤ ਹੋਵੇ, ਕਿਤੇ ਭੂਚਾਲ ਆ ਜਾਏ, ਕਿਤੇ ਹੜ੍ਹ ਆ ਜਾਏ, ਤੁਸੀਂ ਦੇਖਿਆ ਕਿ ਉੱਥੇ ਸਭ ਤੋਂ ਪਹਿਲਾਂ ਪਹੁੰਚਣ ਵਾਲੇ ਪੰਜਾਬੀ ਹੋਣਗੇ, ਸਿੱਖ ਵੀਰ ਹੋਣਗੇ। ਸੋ ਇਸ ਵੇਲੇ ਉਹ ਮੁਸ਼ਕਲ 'ਚ ਘਿਰੇ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਦਿਲ ਖੋਲ੍ਹ ਕੇ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਮਿਸ਼ਨ ਚੜ੍ਹਦੀ ਕਲਾ ਸ਼ੁਰੂ ਕੀਤਾ, ਉਹਦੇ ਵਿੱਚ ਤੁਸੀਂ ਉਹਨੂੰ ਸਪੋਰਟ ਕਰੋ। ਤੇ ਉਹਦੀ ਵੈਬਸਾਈਟ ਵੀ ਹੈਗੀ ਆ ਜੀ, rangla.punjab.gov.in, rangla.punjab.gov.in। ਉਹਦੇ 'ਤੇ ਜਾ ਕੇ ਤੁਸੀਂ ਆਪਣੀ ਡੋਨੇਸ਼ਨ ਕਰ ਸਕਦੇ ਹੋ। ਜਿਹੜਾ ਪੈਸਾ ਤੁਸੀਂ ਉੱਥੇ ਦਾਨ ਕਰੋਗੇ, ਉਹਨੂੰ ਪੰਜਾਬ ਸਰਕਾਰ, ਭਗਵੰਤ ਮਾਨ ਸਾਹਿਬ ਸਾਡੇ ਮੁੱਖ ਮੰਤਰੀ ਸਾਹਿਬ, ਉਹਨੂੰ ਸਵਾਇਆ ਕਰਕੇ ਲਾਵਾਂਗੇ ਅਸੀਂ, ਸਰਕਾਰ ਆਪਣਾ ਯੋਗਦਾਨ ਵਿੱਚ ਪਾ ਕੇ। ਔਰ ਮੈਂ ਇੱਕ ਆਪਣੇ ਤਨਖਾਹ ਦੇ ਵਿੱਚੋਂ ਜਿਹੜੀ ਮੇਰੀ ਬਤੌਰ ਜਿਹੜੀ ਮਿਨਿਸਟਰ ਮੇਰੀ ਤਨਖਾਹ ਆ, ਤੇ ਮੈਂ 1,25,000 ਰੁਪਈਆ ਮੈਂ ਜਿਹੜਾ ਹੈਗਾ ਉਹਨਾਂ ਨੂੰ ਆਲਰੇਡੀ ਜਿਹੜਾ ਦਾਨ ਕਰਕੇ, ਕਹਿੰਦੇ ਆ ਚੈਰਿਟੀ ਬਿਗਿਨਸ ਐਟ ਹੋਮ, ਤੇ ਮੈਂ ਪਹਿਲਾਂ ਵੀ ਇੱਕ ਮਹੀਨੇ ਦੀ ਤਨਖਾਹ ਦਿੱਤੀ ਸੀ, ਹੁਣ ਵੀ ਮੈਂ ਇਹਦੇ ਵਿੱਚ ਵੀ ਜਿਹੜਾ ਚੜ੍ਹਦੀ ਕਲਾ ਮਿਸ਼ਨ ਹੈ, ਇਹਦੇ ਵਿੱਚ ਵੀ 1.25 ਲੱਖ ਰੁਪਏ ਦਾ ਜਿਹੜਾ ਹੈਗਾ ਉਹ ਆਪਣੇ ਵੱਲੋਂ ਗੁਰੂ ਦੀ ਕਿਰਪਾ ਦੇ ਨਾਲ ਦਾਨ ਪਾਉਂਦਾ। ਔਰ ਮੈਂ ਸਾਰੇ ਆਪਣੇ ਮਿੱਤਰਾਂ ਸੱਜਣਾਂ ਨੂੰ, ਖਾਸ ਕਰਕੇ ਆਪਣੇ ਭਾਈਚਾਰੇ ਦੇ ਲੋਕਾਂ ਨੂੰ, ਡਾਕਟਰਾਂ ਨੂੰ, ਨਰਸਿੰਗ ਹੋਮ ਵਾਲਿਆਂ ਨੂੰ, ਨਰਸਿੰਗ ਕਾਲਜਸ ਵਾਲਿਆਂ ਨੂੰ, ਡੈਂਟਲ ਕਾਲਜਸ, ਮੈਡੀਕਲ ਕਾਲਜਸ ਜਿਨ੍ਹਾਂ ਦੇ ਹੈਗੇ ਆ, ਜਿਹੜੇ ਇੰਸਟੀਟਿਊਸ਼ਨ ਚਲਾਉਂਦੇ ਆ, ਉਹਨਾਂ ਨੂੰ ਉਚੇਚੇ ਤੌਰ 'ਤੇ, ਔਰ ਸਾਰੇ EMPLOYEES ਨੂੰ ਤੁਸੀਂ ਜਿੰਨਾ ਵੀ ਕਰ ਸਕਦੇ ਹੋ, ਖਾਸ ਕਰਕੇ ਜਿਹੜੇ ਰੈਗੂਲਰ EMPLOYEES ਆ, ਜਿਨ੍ਹਾਂ ਨੂੰ ਸਾਰੀ ਸੁਵਿਧਾ ਮਿਲਦੀ ਆ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਤੁਸੀਂ ਇਸ ਵੈਬਸਾਈਟ ਦੇ ਉੱਤੇ ਜਾ ਕੇ rangla.punjab.gov.in ਤੇ ਜਾ ਕੇ ਵੱਧ ਤੋਂ ਵੱਧ ਆਪਣਾ ਯੋਗਦਾਨ ਦਿਓ ਤੇ ਆਓ ਆਪਾਂ ਮਿਲ ਕੇ ਆਪਣੇ ਜਿਹੜਾ ਪੰਜਾਬੀ ਜਿਹੜੇ ਵੀ ਇਸ ਵੇਲੇ ਮੁਸ਼ਕਲ 'ਚ ਫਸੇ ਆ, ਆਪਾਂ ਉਹਨਾਂ ਦੀਆਂ ਜਿਹੜੇ ਹੈਗੇ ਆ ਉਹਨਾਂ ਦੇ ਘਰ ਵੀ ਠੀਕ ਕਰਨੇ ਆ, ਸਮਾਨ ਵੀ ਦੇਣਾ, ਆਉਣ ਵਾਲੇ 6 ਮਹੀਨੇ ਲਈ ਉਹਨਾਂ ਵਾਸਤੇ ਮਵੇਸ਼ੀਆਂ ਵਾਸਤੇ ਰਾਸ਼ਨ ਪਾਣੀ ਵੀ ਦੇਣਾ ਔਰ ਜਿਹੜੇ ਸਾਡੇ ਹਸਪਤਾਲ ਆ ਉਹਨਾਂ ਦੇ ਵਿੱਚ ਵੀ ਅਸੀਂ ਸਰਵਿਸਿਜ਼ ਦੇਣੀ ਆ ਉਹਨਾਂ ਨੂੰ ਔਰ ਉਹਨਾਂ ਨੂੰ ਦੁਬਾਰਾ ਉਹਨਾਂ ਦੇ ਪੈਰਾਂ ਖੜ੍ਹੇ ਹੋਣ ਤੱਕ ਉਹਨਾਂ ਦੇ ਖੇਤ ਠੀਕ ਕਰਕੇ, ਜੇ ਰੇਤ ਆ ਤਾਂ ਰੇਤ ਚੁਕਵਾ ਕੇ, ਜਿਹੜੀ ਸਿਲਟ ਆ ਗਈ ਆ, ਇਹ ਸਾਰਾ ਉਹਨਾਂ ਦੇ ਖੇਤ ਠੀਕ ਕਰਕੇ ਅਗਲੀ ਫਸਲ ਬੀਜਣ ਤੱਕ ਉਹਨਾਂ ਨੂੰ ਖਾਦ, ਬੀਜ ਔਰ ਟਰੈਕਟਰ ਭੇਜ ਕੇ ਉਹਨਾਂ ਦੇ ਸਾਰੇ ਆਪਾਂ ਸਾਰੇ ਜਣੇ ਜਿੱਦਾਂ ਵੀ ਆਪਾਂ ਯੋਗਦਾਨ ਪਾਉਂਦੇ ਹਾਂ, ਉਹ ਆਪਾਂ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਯੋਗਦਾਨ ਪਾਈਏ। ਇਹ ਮੇਰੀ ਬੇਨਤੀ ਹੈ ਜੀ ਸਾਰੇ ਪੰਜਾਬੀ।